ਓਏ ਦਾਦੀ ਨੇ ਪਾਪਾ ਲੈ ਲਿਆ ਈ। ਓਏ।
ਚੀਜ਼ ਲੈਣ ਗਏ ਮਾਮਾ।
ਪਿਸਤੌਲ ਲੈਣ ਗਈ, ਪਿਸਤੌਲ। ਹਾਂ, ਗੁੱਡੀ ਤੇ ਥੱਲੇ। ਹਾਂ, ਚੱਲ ਚੱਲ, ਮੈਂ ਜੱਫੀ ਪਾ ਲਾ, ਜੱਫੀ ਪਾ ਲਾ ਮੰਮੀ, ਜੱਫੀ ਪਾ ਲਾ।
ਹਾਂ, ਪਿਸਤੌਲ ਲੈਣ ਗਈ।
ਇਹ ਜੱਫੀ ਪਾ ਲਾ, ਜੱਫੀ ਪਾ ਲਾ, ਆ ਗਈ।
ਨੀ ਮੇਰਾ ਪੁੱਤ ਸੋਹਣਾ ਈ, ਤੂੰ ਨਾ ਲਾਗੇ ਆਈਂ, ਮੇਰਾ ਪੁੱਤ ਵਾ। ਹਾਏ ਵਾਹ।
ਹਾਏ। ਓਏ।
ਹਾਏ ਮੇਰਾ ਪੁੱਤ ਸੋਹਣਾ ਈ। ਹੁਣ ਤੂੰ ਨਾ ਇਹਨੂੰ ਖਵਾਈਂ, ਚੰਗਾ।
ਦਾਦੀ ਨੇ ਪਾਪਾ ਨੂੰ ਜੱਫੀ ਪਾ ਲਈ। ਓਏ। ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਹੋਰ ਸੁਣਾਓ, ਸਾਰੇ ਠੀਕ ਠਾਕ ਹੋ, ਕਾਇਮ ਹੋ? ਹਰਗੁਣ ਤੋਂ ਚੋਰੀ ਨਿਕਲ ਕੇ ਆਈਦਾ ਆ, ਉਹ ਆਉਣ ਹੀ ਨਹੀਂ ਦਿੰਦੀ ਵੀ। ਤੇ ਮੈਂ ਗੱਡੀ ਪਹਿਲਾਂ ਕੱਢ ਲਈ ਚੋਰੀ ਚੋਰੀ ਤੇ ਫੇਰ ਆਇਆ। ਰੋਣ ਤਾਂ ਨਹੀਂ ਡਈ ਕਿਤੇ? ਹੈਂ? ਉਹਨੂੰ ਪਤਾ ਲੱਗ ਹੀ ਜਾਂਦਾ ਗੁਰੂ, ਜਦੋਂ ਅਸੀਂ ਤਿਆਰ ਹੁੰਦੇ ਉਹਨੂੰ ਪਤਾ ਲੱਗ ਜਾਂਦਾ, ਨਿਆਣੀ ਥੋੜੀ ਉਹ ਹੁਣ ਕਿ ਨਹੀਂ। ਚੱਲੀਏ? ਸ਼ੀਸ਼ਾ ਤਾਂ ਚੁੱਕ ਲਓ, ਤਾਂ ਚੁੱਕੋ ਸ਼ੀਸ਼ਾ। ਚੱਲੀਏ? ਰੇਸ਼ਮ ਦੀ ਮਾਤਾ ਵੀ ਆ। ਇੱਕ ਹੈਗਾ ਜੀ, ਉਹ ਵੀ ਲਿਆਉਣਾ ਪੈਣਾ ਹੈ।
ਉਹ ਤੇਰਾ।
ਆਪਣੇ ਸਲੂਨ ਦੇ ਸਾਹਮਣੇ ਨਾ ਯਾਰ ਕੁੱਤੇ ਮਰੇ ਪਏ ਸੀਗੇ। ਉਹ ਸਾਰੇ ਨਿੱਕੇ ਨਿੱਕੇ ਬੱਚੇ ਜਿੰਨੇ ਵੀ ਹੈਗੇ ਨੇ, ਪੰਜ ਛੇ ਹੈਗੇ ਯਾਰ, ਮਰ ਗਏ ਉਹ। ਪਤਾ ਨਹੀਂ ਕੀ ਗੱਲ ਹੋ ਗਈ, ਜਾਂ ਕੋਈ ਚੀਜ਼ ਖਾ ਲਈ ਜ਼ਹਿਰੀਲੀ ਜਾਂ ਕੀ ਚੱਕਰ ਆ, ਉਹ ਮਰ ਗਏ। ਤੇ ਫਿਰ ਟੋਇਆ ਪੁੱਟ ਕੇ ਤੇ ਉਹ ਨੱਪ ਕੇ ਹਟੇ ਆ। ਦੋ ਦੋ ਜਣੇ ਹੈਗੇ ਆ ਆਪਾਂ, ਦੋ ਤਿੰਨ ਜਣੇ ਰਲ ਮਿਲ ਕੇ ਚਲੋ ਚੁੱਕ ਚੱਕ ਤੇ ਸਮੈਲ ਬੜੀ ਆਉਣ ਡਈ। ਪਰ ਇਹ ਵੀ ਵੇਖੋ ਵੇਖੀ ਕੋਈ ਵੀ ਨਹੀਂ ਚੁੱਕਦਾ ਵੀ, ਬੜੇ ਢੀਠ ਨੇ ਲੈ ਵੀ। ਰਾਤ ਦੇ ਮਰੇ ਸੀਗੇ ਤੇ ਹੁਣ ਕਿਰਾਏ ਤੇ ਲਿਆਂਦੀ ਕਹੀ ਤੇ ਫਿਰ ਉਹਨਾਂ ਨੂੰ ਚੁੱਕਿਆ ਚੱਕਿਆ ਵਾ। ਤੇ ਹੁਣ ਮੈਂ ਆਇਆ ਵਾਂ ਸੰਦੀਪ ਨੂੰ ਲੈਣ ਵਾਸਤੇ। ਲੈ ਵੀ ਗਰਮੀ ਬੜੀ ਆ, ਮੱਤ ਵੱਜੀ, ਖਲੋ ਖਲਾ ਕੇ ਆਈ, ਖਿਝੀ ਪਈ ਆ।
ਜਾਮ ਹੀ ਬਹੁਤ ਲੱਗਾ।
ਜਾਮ ਬੜਾ ਲੱਗਾ ਸਵੇਰੇ, ਮੇਰੀ ਵੀ ਗੱਡੀ ਇੱਥੇ ਵੱਜ ਚੱਲੀ ਸੀ ਇੱਥੇ। ਜੇ ਸਵੇਰੇ ਛੱਡ ਕੇ ਨਹੀਂ ਗਿਆ ਉਦੋਂ। ਚੱਲੀਏ?
ਕੀ ਲੈਣਾ ਵਾ?
ਹੋਰ ਇਹ ਨਾ ਨਾ।
ਨਾ ਬਸ ਆਹ ਦੋ ਚੀਜ਼ਾਂ ਲੈ ਤੇ ਲਈਆਂ।
ਹੋਰ ਪੁੱਤ ਕੀ ਲੈਣਾ ਈ?
ਹੋਰ ਦੇ ਦੋ। ਆਹ ਕਿੰਨੀਆਂ ਕਿੱਥੇ ਪੰਜ ਦੀਆਂ? ਤੇ ਆਹ ਪੰਜ ਦਾ ਇਹਨੂੰ ਦੇ ਦਿਓ। ਆ ਕੀ ਮੰਗਦੀ?
ਨਹੀਂ, ਆਹ 10।
ਚੱਲਾ ਜਾ, ਭੱਜ ਭੱਜ। ਇਹ ਬਾਕੀ ਆਵੇ ਮੈਨੂੰ ਚਲਾਈਆਂ ਇਹਦੀਆਂ ਚੀਜ਼ਾਂ। ਮੈਂ ਸਿਰਫ ਲੈਣ ਗਿਆ ਸੀ ਦੁਕਾਨ ਤੇ ਆ, ਫਿਰ ਕਹਿੰਦੀ ਆਹ ਲੈ ਦੇ, ਆਹ ਲੈ ਦੇ, ਆਹ ਲੈ ਦੇ। ਬਸ ਹੁਣ ਇੱਕ ਖਾਓ ਪਹਿਲਾਂ।
ਕਿੰਨੀਆਂ ਚੀਜ਼ਾਂ ਖਾ ਲਈਆਂ ਪਹਿਲਾਂ।
ਸੰਦੀਪ, ਆ ਦੂਜੀ ਏਰੀਆ 'ਚ ਸੂਟ ਪਾਇਆ ਨਾ ਹਨਾ ਇੱਕ ਵਾਰੀ, ਉਦੋਂ ਬਾਅਦ ਅੱਜ ਦੂਸਰੀ ਵਾਰੀ। ਇਹਦੇ ਬਰਥਡੇ ਦੇ ਨੇ ਗਿਫਟ ਕੀਤਾ ਸੀ। ਐਦਾਂ ਵਾ ਇਹ ਆ ਵੀ ਪ੍ਰੈਸ ਪ੍ਰੂਸ ਕਰਕੇ ਪਾ ਪੂ ਲਿਆ ਕਰੋ ਯਾਰ, ਕਹਿੰਦੇ ਕਦੋਂ ਪਾਉਣੇ ਆ। ਹੈਂ,
ਹੁਣ ਸਾਡੇ ਜਾਣੀ ਸਾਰੇ
ਨੇਰ ਘੁੱਪ ਜਿਹਾ ਬੜਾ ਕੀਤਾ ਆ।
ਲਾਈਟ।
ਆਹ ਕੁਰਕੁਰੇ ਖਾਈ ਚਲੀ ਜਾਂਦੀ, ਮੰਗਵਾਏ ਸੀ ਮੇਰੇ ਕੋਲ। ਹਾਂ, ਹੁਣ ਹੋਈ ਰੋਸ਼ਨੀ। ਮੈਂ ਚੱਲਿਆ ਭੈਣ ਆਪਣੀ ਨੂੰ ਮਿਲਣ ਵਾਸਤੇ, ਦਿੱਲੀਓਂ ਆ ਗਏ ਆ ਤੇ ਹੁਣੇ ਹਲੇ ਘਰੇ ਪਹੁੰਚੇ ਆ। ਪਹੁੰਚ ਗਿਆ ਮੈਂ ਦੀਦੀ ਹੁਣਾਂ ਦੇ ਘਰੇ। ਇਹ ਆ ਗਏ ਭਾਜੀ ਹੁਣੀ। ਹੋਰ ਸੁਣਾਓ ਫਿਰ, ਠੀਕ ਠਾਕ? ਕਿੱਦਾਂ ਰਿਹਾ ਫਿਰ ਭਾਜੀ ਵਿਆਹ ਫਿਰ? ਚਲੋ ਵਧੀਆ ਚਾਹੀਦਾ ਜੀ। ਦੀ ਸਤਿ ਸ਼੍ਰੀ ਅਕਾਲ। ਆ ਗਏ ਜੀ? ਹਾਂਜੀ, ਕੀ ਹਾਲ ਚਾਲ ਜੀ ਦੋਸਤੋ? ਠੀਕ ਜੀ, ਠੀਕ ਜੀ। ਤੁਸੀਂ ਵਿਆਹ ਵੇਖਿਆ ਸੀ? ਕੰਮੀ ਸੀ, ਗੰਮੀ ਸੀ ਉੱਥੇ?
ਰੰਗ ਕਾਲਾ ਕਰਕੇ ਆ ਗਿਆ।
ਨਹੀਂ, ਸੋਹਣਾ ਹੈ, ਸੋਹਣਾ ਹੈ। ਹੋਰ ਸੁਣਾਓ, ਠੀਕ ਜੀ?
ਫਿਰ ਜਾ ਕੇ ਪਿਆ ਮੇਰੇ ਨਾੜ ਚ ਵੀ ਲਾਇਆ ਟੀਕਾ।
ਅੱਛਾ ਅੱਛਾ।
ਸਬਰ ਦੇ ਨਾਲ ਹੋ ਗਿਆ।
ਹਾਂਜੀ, ਤੇ ਅੱਜ ਜੀ ਲੱਗ ਗਿਆ ਸੀ? ਤੈਨੂੰ ਯਾਦ ਨਹੀਂ ਆਈ ਸੀ? ਹੈਂ, ਜੀ ਲੱਗ ਗਿਆ ਸੀ ਪੁੱਤ ਦਾ? ਚਲੋ ਚਲੋ, ਕਰੋ ਕਰੋ ਕੰਮ। ਲੱਗੀ ਸਮਝ।
ਉੱਥੇ ਅਸੀਂ ਪੀਜ਼ਾ ਖਾਣ ਚਲ ਗਏ ਹਮ। ਮੈਂ ਤੇ ਇਹਨੂੰ ਮੰਮੀ ਕੋ ਛੱਡ ਗਏ।
ਖਾਦਾ ਹੈ ਪੀਜ਼ਾ? ਖਾਦਾ ਪੀਜ਼ਾ ਹੈ ਭਾਜੀ?
200 ਦਾ ਦਿੱਤਾ ਉੱਥੇ।
ਆਪਣੇ ਉਹ ਸਿੰਕ ਖਰਾਬ ਹੋ ਗਿਆ ਭਾਜੀ, ਉਹ ਡੇ ਸਹੀ ਕਰਨ। ਉਹ ਤੇਰੇ ਸਦਕੇ।
200 ਦਾ ਦਿੱਤਾ ਉੱਥੇ ਪੀਜ਼ਾ 200 ਦਾ।
ਉਹ ਕਹਿੰਦਾ ਮੇਰੇ ਨਾਲ ਗੱਲ ਕਰ। ਹੈਂ, ਉਹ ਡੱਬਾ ਪਰਾਂ ਕਰ, ਮੁੰਡੇ ਦੀ ਅੱਖ 'ਚ ਨਾ ਵੱਜੇ।
ਹਾਏ।
ਪਿੱਛੇ ਕਰ। ਆ ਵੇਖਿਆ, ਵੱਜਣ ਲੱਗਾ ਸੀ ਨਾ। ਉਹ ਤੇਰੀ ਭਲੀ ਹੋ ਜੇ, ਉੱਠ ਖਲੋਤਾ ਈ। ਪਾਪਾ ਮੇਰਾ ਵਿਚਾਰਾ ਮਿਹਨਤ ਕਰਨ ਡਿਆ ਵਾ, ਪਾਣੀ ਪੂਣੀ ਡਿਆ ਲਾਉਣ। ਦਿਖਾਉਣਾ ਤੁਹਾਨੂੰ, ਵੇਖੋ। ਮੈਂ ਇੱਧਰ ਆਇਆ ਸੀ ਕਰਨੀ ਦੀ ਹੁਣ ਉਹਨਾਂ ਦੇ ਖਲਾਰਾ ਬੜਾ ਪਿਆ ਤੇ ਸਾਂਭਣ ਨੀ ਡੇ ਵੀ। ਕਹਿੰਦੇ ਖਲਾਰਾ ਬੜਾ, ਖਲਾਰਾ ਬੜਾ। ਤੇ ਮੈਂ ਕਿਹਾ ਖਲਾਰਾ ਕਿਸੇ ਨੇ ਸਾਂਭਣਾ ਆ, ਤੁਸੀਂ ਸਾਂਭਣਾ ਆ। ਲੈ ਵੀ ਇੱਧਰ ਕਰੋ ਚੈੱਕ। ਹਾਂ, ਆਹ ਫੇਂਤ ਆ ਵੀ ਤਕਨੀਕ ਜੀ ਲਾ ਕੇ ਵੇਖਣ ਡੇ ਵੀ ਸ਼ਾਇਦ ਵੱਡੇ ਹੋ ਹੀ ਜਾਣਗੇ। ਹੈਂ, ਏਦਾਂ ਕਹਿੰਦੇ ਫੇਹ ਨਾ ਪਿਆ ਜਾਵੇ, ਵੱਡੇ ਹੁੰਦੇ। ਬਾਕੀ ਵੇਖੋ ਹੁਣ ਕੀ ਬਣਦਾ। ਫੇਹ ਤੇ ਦਿੱਤੇ ਆ, ਉਧਰ ਵੀ ਏਦਾਂ ਕੀਤਾ ਆ। ਬੜੀ ਮਿਹਨਤ ਕਰਦਾ ਵਿਚਾਰਾ ਯਾਰ।
ਫੇਰ ਜਾਣਾ ਤਾਈ ਘਰ।
ਕਹਿੰਦੀ ਤਾਈ ਵੱਲ ਜਾਣਾ ਫੇਰ।
ਹੈ।
ਉਹਨੂੰ ਫੋਨ ਕਰਕੇ ਕਹਿੰਦੀ ਆ ਜਾਈਏ।
ਹਾਂ, ਫਿਰ।
ਉਹਦਾ ਘਰ ਬੜਾ ਦਿਲ ਲੱਗਾ, ਟਰੇਨਾਂ ਲੰਘਦੀਆਂ ਸੀ ਨਾ ਲਾਗੇ।
ਹਾਂ।
ਟ੍ਰੇਨਾਂ ਲੰਘਦੀਆਂ।
ਅੱਛਾ। ਤੇ ਨਾਲ ਡੋਗੀ।
ਆ ਲਵਲੀ ਸਾਡੇ ਘਰ ਆਉਂਦੀ ਨਹੀਂ ਹੈ, ਜਦੋਂ ਮੂਵੀ ਬਣਾਉਣੀ ਹੋਵੇ ਉਦੋਂ ਹੀ ਆਉਂਦੀ ਬਸ।
ਅੱਜ ਕਿਹੜੀ ਮੂਵੀ
ਉੱਤੋਂ ਦੀ ਕਹਿ ਵਲਣ ਦੇ ਕਿਦਾਂ।
ਆਉਂਦੇ ਤੁਸੀਂ ਆਪ ਨਹੀਂ ਦੇ, ਮੈਂ ਤੇ ਆ ਹੀ ਜਾਂਦੀ ਆ।
ਨਹੀਂ, ਮੈਂ ਥੋੜਾ ਬਿਜ਼ੀ ਰਿਹਾ, ਮੈਂ ਤੁਹਾਨੂੰ ਦੱਸ ਦਿੱਤਾ ਨਾ।
ਇਹਨੇ ਤੂੰ ਸਾਨੂੰ ਕਹਿੰਦੀ ਮੈਂ ਘਰ
ਕਿੱਡੀ ਛੇਤੀ ਇਹਨੂੰ ਪਤਾ ਲੱਗ ਗਿਆ ਵੀ ਚੱਲਿਆ ਬਾਜ਼ਾਰ ਚੱਲਿਆ, ਕਿੱਡੀ ਛੇਤੀ ਰੋਈ ਹੈ।
ਲੱਲੀ ਦਾ
ਆਹੋ, ਉੱਥੇ ਜਾ ਕੇ
ਹੈਂ?
ਘਰ ਕਿੱਥੇ?
ਮੋੜ ਤੇ ਜਾ ਕੇ ਕਿੱਦਾਂ ਹਨਾ
ਤੇ ਜਾਣ ਕੇ ਰਵਾ ਕੇ ਜਾਂਦੇ ਸੀ, ਉਹ ਸਵੇਰ ਦੀ ਅੰਦਰ
ਹਾਂ।
ਫੜ ਵੀ ਲਿਆ ਤਾਂ ਫਿਰ ਵੀ ਚੀਕਾਂ ਮਾਰੀ ਜਾਵੇ।
ਬੈਠੀ।
ਹਾਂ।
ਹਾਂ।
ਲੱਲੀ ਦਾ
ਕਿੱਥੇ ਗਿਆ ਸੀ?
ਕਿੱਡੀ ਛੇਤੀ ਇਹਨੂੰ ਪਤਾ ਲੱਗਾ।
ਘਰ ਕਿੱਥੇ?
ਕਿੱਥੇ ਗਿਆ ਸੀ ਹਰਗੁਣ?
ਕਹਿੰਦੀ ਉਹ ਲੱਲੀ ਦਾ ਘਰ ਨਹੀਂ।
ਕਿੱਥੋਂ ਆ ਕੇ ਆਈ ਹੁਣ?
ਨਹੀਂ। ਹਾਏ, ਗੁੱਸਾ ਹੋ ਗਈ, ਗੁੱਸਾ ਹੋ ਗਈ।
ਕਿੱਥੋਂ ਆ ਕੇ ਆਈ ਆ? ਗੁੱਸਾ ਤੈਨੂੰ ਮੈਂ ਕੱਢਾਂ, ਫੜਾਈ ਨਹੀਂ ਮੈਨੂੰ ਨਾ ਯਾਰ ਕੋਈ ਚੀਜ਼।
ਉਹ ਚੁੱਪਾ ਜਿਹਾ ਮੰਗਦੀ ਜਲਦੀ ਵਾਲਾ, ਤੇ ਮੈਂ ਕਿਹਾ ਲੈ ਖਾ ਲੂਗੀ, ਕਹਿੰਦਾ ਖਾਂਦੀ ਤੇ
ਜਾ ਜਾ ਜਾ, ਭੱਜ ਜਾ ਇੱਥੋਂ, ਆਈ ਨਾ ਹੁਣ ਐ ਨੂੰ, ਭੱਜ ਜਾ। ਇਹਨੇ ਹੱਥ ਸਾੜ ਬਹਿਣਾ ਵੇਖ ਲਈ, ਇਹਨੇ ਪੰਗਾ ਪਾ ਬਹਿਣਾ ਵਾ।
ਥੋੜੇ ਪਾ ਠੰਡੇ ਹੋ ਲੈਂਦੇ ਆ। ਤੂੰ ਫੋਨ ਵੇਖ ਲੈ, ਆਂਦੇ ਮੰਮੀ ਆਂਦੇ। ਅੱਲਾ ਥੋੜੇ ਜਿਹੇ, ਥੋੜੇ ਜਿਹੇ, ਥੋੜੇ ਜਿਹੇ ਦਿੰਦਾ, ਥੋੜੇ ਜਿਹੇ।
ਹਰਗੁਣ, ਹੱਥ ਸੜ ਜਾਣਾ, ਮੈਂ ਤੈਨੂੰ ਕਹਿਣ ਡਿਆ ਈ।
ਅੱਲਾ ਆ ਲੈ।
ਇਹਨੂੰ ਮਾੜੇ ਜਿਹੇ ਮਾੜੇ ਜਿਹੇ ਦੇ ਯਾਰ, ਬਿਲਕੁਲ ਮਾੜੇ ਜਿਹੇ। ਚੱਲ।
ਕਹਿੰਦੀ ਕੋਲੀ ਕਿੱਥੇ? ਮੈਂ ਤੂੰ ਕਿਹੜਾ ਸਬਜ਼ੀ ਖਾਣੀ ਨਾਲ ਕੋਲੀ ਲੈ ਆਇਆ ਜਾ।
ਰਹਿਣ ਦੇ ਨਾ, ਕੌਲੀ ਨਾ ਹੀ ਦੇਈ। ਆ ਜਾ ਇੱਧਰ।
ਬਸ ਬਸ,
ਉਹਨੇ ਕਿੰਨੀ ਹੱਥ ਚੁੱਕੀ ਹੈ।
ਉਹੀ ਕਿ
ਚੱਲੀਏ ਹੁਣ ਘਰ ਕੇ।
ਕੀ ਕਹਿੰਦੀ, ਨਹੀਂ ਜਾਣਾ?
ਆਹੋ।
ਹਾਂ, ਜਾਣ ਦੇ ਪੁੱਤ, ਉਹਨੇ ਜਾਣਾ ਘਰ।
ਫੋਨ ਚਲਾ ਤੂੰ ਹੁਣ ਆਪਣਾ ਤੇ
ਮੂਝੇ ਜਾਣਾ ਕਹਿੰਦੀ।
ਫੋਨ ਚਲਾ ਹੁਣ।
ਚਲੋ।
ਪੈਦਲ ਜਾਣਾ ਸੀ।
ਚੱਲ ਬਾਏ ਹਰਗੁਣ।
ਚਲਾ ਫੋਨ ਆਪਣਾ।
ਹਰਗੁਣ, ਉਹ ਚਾਬੀ ਖੋਲੀ ਆਪਣੀ।
ਫੋਨ ਚਲਾਉਣ ਤੇ ਮੈਨੂੰ ਕਹਿੰਦੀ ਜਾ ਤੂੰ।
ਨਹੀਂ ਦੇਣਾ।
ਚਾਬੀ ਦੇ ਦੋ।
ਹੇਠਾਂ ਬਹਿ ਗਈ ਆ।
ਹਾਂ ਹਾਂ।
ਮਾਸੀ ਜੀ ਦਾ ਫੋਨ ਆਉਣ ਡਿਆ ਮੰਮੀ ਨੂੰ। ਮੰਮੀ, ਚਿੱਚੜ ਚਿੱਚੜ।
ਸਤਿ ਸ੍ਰੀ ਅਕਾਲ। ਹਾਂ, ਠੀਕ ਠਾਕ।
ਮੰਮੀ ਕਲੋਨੀ ਦਾ ਨਾਮ ਪੁੱਛਣ ਦੀ, ਉਹੀ ਨਹੀਂ ਪਤਾ। ਕੀ ਦੱਸਿਆ ਮੈਂ ਨਾ?
ਕੁਛ ਨੀ, ਦੀਪੂ ਆਂਦਾ ਚਿੱਚੜ ਕਲੋਨੀ, ਆਂਦਾ ਚਿੱਚੜ ਕਲੋਨੀ।
ਹਾਂ।
ਦੀਪੂ ਆਂਦਾ। ਅੱਛਾ ਅੱਛਾ, ਕ੍ਰਿਸਟਲ।
ਅਸੀਂ ਸਾਰੇ ਜਣੇ ਮੈਚ ਵੇਖਣ ਡੇ, ਮੰਮੀ ਡਈ ਗੱਲ ਕਰਨ ਕਿਰਨ ਦੀਦੀ ਨਾਲ। ਤੇ ਆਹ ਮੁੰਡੇ ਨੇ ਨਾ 17 ਬਾਲਾਂ 'ਚ 50 ਮਾਰਤੇ, 14 ਸਾਲਾਂ ਦੀ ਉਮਰ ਆ ਇਹਦੀ।
ਫੇਰ।
ਇਹ ਪੁੱਤ, ਇਹ ਕੌਣ? ਪਹਿਲਾਂ ਦੱਸ, ਪਹਿਲਾਂ ਦੱਸ ਕੌਣ ਹੈ? ਮੈਂ ਪੁੱਤ ਆ ਤੂੰ? ਹੈਂ, ਸੋਹਣਾ ਸੋਹਣਾ ਪੁੱਤ ਆ। ਕੀ ਹੁੰਦਿਆ ਆ? ਹੁੱਕੂ ਹੁੰਦਿਆ ਆ। ਹੱਗਣ ਵੇਨਾ। ਇਹ ਪੁੱਤ ਮੇਰਾ ਕਿਹਦਾ ਪੁੱਤ ਹੈ? ਦਾਦੀ ਪੁੱਤ ਹੈ? ਮੇਰਾ ਪੁੱਤ ਨਹੀਂ ਤੁਹਾਡਾ?
ਥਾਨ ਬਣਿਆ ਵਾ ਬਾਬਾ ਨਾਨਕ।
ਮੇਰਾ ਪੁੱਤਰ ਹੋ ਨਾ ਤੁਸੀਂ? ਵੈਰੀ ਗੁੱਡ। ਵਾਹ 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 ਵਾਹ, ਮੇਰਾ ਪੁੱਤ ਮੇਰਾ, ਹਾਂ, ਮੇਰਾ ਪੁੱਤ ਸੋਹਣਾ ਹੀ, ਸੋਹਣਾ ਹੀ।
ਨਿਆਣੇ ਦੇ ਬਾਬਾ।
ਫੋਟੋ ਖਿਚਾਉਂਦਾ, ਫੋਟੋ ਖਿੱਚਦੀ ਹੈ, ਖਿੱਚਦੀ ਹੈ।
ਮੇਰਾ ਪੁੱਤ ਹੈ ਨਾ। ਉਹ ਲੱਗੇ ਆ ਕਿ ਦੋਵੇਂ ਜਣੇ। ਲੈ ਵੀ 100 ਮਾਰਤਾ ਮੁੰਡੇ ਨੇ ਓਏ, 14 ਸਾਲਾਂ ਵਾਲੇ ਨੇ ਨਜ਼ਾਰੇ ਬਾਤੇ। ਪੂਰਾ ਸਾਡਾ ਟੱਬਰ ਸਾਰਾ ਖੁਸ਼। ਕਿੰਨੀਆਂ ਬਾਲਾਂ? 35 ਬਾਲਾਂ ਚ ਰਾਹੁਲ ਦਰਵੜ ਖੁਸ਼। ਓਏ ਕਲੈਪਿੰਗ ਕਰਦਾ ਹਰਗੁਣ, ਹਰਗੁਣ ਕਲੈਪਿੰਗ ਕਰਦਾ, ਇੱਧਰ ਵੇਖ ਕੇ ਇੱਧਰ। ਓ ਬੱਲੇ, ਆ ਨਿੱਕੇ ਜਿਹੇ ਮੁੰਡੇ ਨੇ ਮੈਂ ਕਹਿੰਦਾ ਨਜ਼ਾਰੇ ਬੰਤੇ ਆਗੇ। ਸਾਰਾ ਟੱਬਰ ਸਾਡਾ ਮੈਚ ਡਿਆ ਵੇਖਣ।
ਅੱਗੋਂ ਡਾਂਸ ਕਰ ਦੋ, ਕਲੈਪਿੰਗ ਕਰ ਦੋ।
ਕਲੈਪਿੰਗ ਕਰ ਦੋ ਜਲਦੀ ਜਲਦੀ। ਦੇਖਣਾ ਭਾਈ, ਫੇਰ ਫੇਰ ਕੈਚ ਹੋ ਗਿਆ ਜੀ। ਨਹੀਂ ਨਹੀਂ, ਬਚ ਗਿਆ, ਬਚ ਗਿਆ।
ਉਹ ਭਾਵੇਂ ਮੂੰਹ 'ਚ ਪਾ ਲੈ।
ਓਏ ਆ ਗਿਆ ਜਵਾਨ, ਜਾ ਜਾ ਜਾ, ਚੁੱਕ ਲਿਆ, ਚੁੱਕ ਲਿਆ।